ਮਿੱਤਰੋ, ਚਿੱਟੇ ਸਮੇਤ ਫੜੀ ਗਈ ਥਾਰ ਵਾਲੀ ਬੀਬੀ ਦਾ ਬੈਠਣ ਦਾ ਤਰੀਕਾ ਦੇਖੋ ਤੁਸੀਂ, ਕੋਈ ਪਰਵਾਹ ਨਹੀਂ, ਬਿਲਕੁਲ ਐ ਖੜੀ ਨਾਰਮਲ, ਕੋਈ ਡਰ ਨਹੀਂ। ਟੌਰ ਦੇਖੋ, ਵਧੀਆ ਮਹਿੰਗੀ ਜੁੱਤੀ ਪਾਈ ਆ, ਜਿਹੜਾ ਅੱਜ ਕੱਲ੍ਹ ਰਿਵਾਜ ਚੱਲਦਾ ਸਟੇਟ ਸਲਵਾਰਾਂ ਦਾ, ਉਹ ਸੂਟ ਪਾਇਆ। ਅੱਜ ਬੀਬੀ ਨੂੰ ਤੀਜਾ ਚੌਥਾ ਦਿਨ ਆ ਤੇ ਤੀਜਾ ਚੌਥੇ ਸੂਟ ਆ ਤੇ ਵਾਲ ਸਟੇਟ ਨੇ। ਵਾਲ ਸਟੇਟ ਬਹੁਤ ਬੀਬੀਆਂ ਦੇ ਹੁੰਦੇ ਨੇ, ਪਰ ਜਦੋਂ ਘਰੇ ਕੋਈ ਮਾਹੌਲ ਠੀਕ ਨਾ ਹੋਵੇ, ਕੋਈ ਇਦਾਂ ਦੀ ਗਮੀ ਵਾਲੀ ਗੱਲ ਹੋਵੇ, ਤਾਂ ਬੀਬੀਆਂ ਜੂੜਾ ਕਰ ਲੈਂਦੀਆਂ। ਕੋਈ ਜੂੜਾ ਨਹੀਂ ਬਾਈ, ਸਿੱਧੇ ਖੁੱਲੇ ਵਾਲ ਨੇ, ਖੜੇ ਦੇਖੋ, ਖੜੀ ਦੇਖੋ, ਐਨ ਖੜੀ ਆ ਪੂਰੇ ਨਖਰੇ ਦੇ ਨਾਲ, ਉੱਚੀ ਅੱਡੀ ਵਾਲੀ ਜੁੱਤੀ ਪਾਈ ਆ, ਕੋਈ ਇਹਨੂੰ ਡਰ ਨਹੀਂ। ਪਤਾ ਨਹੀਂ ਤਾਂ ਬੀਬੀ ਹਾਂਡੀ ਇੰਨੀ ਗਈ ਵੀ ਪਹਿਲਾਂ ਵੀ ਇੱਕ ਦੋ ਵਾਰੀ ਇਹ ਇਦਾਂ ਦਾ ਇਹਦੇ ਨਾਲ ਹੋਇਆਗਾ। ਦੇਖੋ, ਪਤਾ ਨਹੀਂ ਡਰ ਹੀ ਹੈ ਨਹੀਂ ਇਹਨੂੰ ਆਪਦੇ ਮਹਿਕਮੇ ਦਾ ਕੋਈ, ਤੇ ਮਸਲਾ ਠੰਡੇ ਬਸਤੇ ਦੇ ਵਿੱਚ ਪੈ ਜਾਊਗਾ, ਕੋਈ ਲੱਗਦਾ ਨਹੀਂ ਇਹਦੇ ਨਾਲ ਸਖਤਾਈ ਵਾਲੀ ਕੋਈ ਗੱਲ ਹੀ ਨਹੀਂ, ਉਹਨੂੰ ਕੋਈ ਪਰਵਾਹ ਹੀ ਹੈ ਨਹੀਂਗੀ। ਆਹ ਦੇਖੋ, ਪੂਰੇ ਨਖਰੇ ਦੇ ਨਾਲ, ਨਖਰਾ ਪੂਰਾ ਉੱਚਾ ਤੇ ਮਹਿੰਗਾ ਸੂਟ ਪਾਇਆ ਹੋਇਆ, ਕੋਈ ਦਿੱਕਤ ਨਹੀਂ, ਖੁੱਲੇ ਵਾਲ ਛੱਡਿਆ, ਵਾਲਾਂ ਦਾ ਜੂੜਾ ਵੀ ਕਰ ਸਕਦੀ ਸੀ ਵੀ ਮੈਂ ਇਹੋ ਜਿਹਾ ਵੀ ਕੀ ਹੋਈ ਜਾਂਦਾ ਤੇ ਮੈਂ ਵਾਲਾਂ ਦਾ ਜੂੜਾ ਕਰ ਲੈਂਦਾ। ਤੁਰਨ ਦਾ ਤਰੀਕਾ ਦੇਖੋ ਤੁਸੀਂ, ਦੇਖੋ ਕੋਈ ਦਿੱਕਤ ਨਹੀਂ, ਇਹ ਤਾਂ ਇੱਦਾਂ ਹੀ ਲੱਗਦਾ ਜਿਵੇਂ ਡਿਊਟੀ ਤੇ ਹੁੰਦੀ ਆ ਜਾਂ ਬਸ। ਦੇਖੋ, ਐਂ ਜਾਂਦੀ ਆ ਵਾਲ ਲਹਿਰਾਉਂਦੀ, ਕੋਈ ਇਹਨੂੰ ਕੋਈ ਡਰ ਭੈ ਵਾਲੀ ਕੋਈ ਗੱਲ ਹੀ ਹੈ ਨਹੀਂ ਗੀ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿਵੇਂ ਗੱਲਾਂ ਜਿਹੜੀਆਂ ਬਾਹਰ ਆ ਰਹੀਆਂ ਵੀ ਕਿਸੇ ਦਾ ਹੱਥ ਹੈ ਇਹਦੇ ਸਿਰ ਤੇ। ਦੇਖੋ ਆਹ ਜਿਵੇਂ ਆਪਾਂ ਬਾਂਹ ਦੀ ਬੁੱਕਲ ਮਾਰ ਕੇ ਖੜ ਜਾਂਦੇ ਹਾਂ ਅਕਸਰ, ਦੇਖੋ ਸਿਰ ਹਿਲਾ ਹਿਲਾ ਕੇ ਮੁਲਾਜ਼ਮਾਂ ਨਾਲ ਗੱਲਾਂ ਕਰ ਰਹੀ ਆ, ਹਨਾ। ਕੋਈ ਇਹਨੂੰ ਅਫਸੋਸ ਨਹੀਂ, ਕੋਈ ਡਰ ਨਹੀਂ, ਕੁਛ ਨਹੀਂ, ਕਿਉਂਕਿ ਇਹਨੇ ਪੈਸਾ ਹੀ ਇੰਨਾ ਕਮਾ ਲਿਆ ਵੀ ਇਹਨੂੰ ਕੋਈ ਐ ਨਹੀਂ ਲੱਗਦਾ ਵੀ ਸੌਦਾ ਮਹਿੰਗਾ ਨਹੀਂ, ਕਿਉਂਕਿ ਇਹਨੇ ਮਹੀਨੇ ਵੀਹ ਦਿਨਾਂ ਦੇ ਵਿੱਚ ਇਹਨੂੰ ਇਹਦੇ ਵਕੀਲ ਨੇ ਕਿਹਾ ਭਾਈ ਤੇਰੀ ਜ਼ਮਾਨਤ ਹੋ ਜੂ, ਤੂੰ ਘਰੇ ਆ ਜਾਏਂਗੀ, ਤੇ ਕੋਈ ਕੁਛ ਨਹੀਂ ਨਿਕਲਣਾ ਇਹਦੇ ਵਿੱਚ, ਬਸ ਭੁੱਲ ਜਾਣਗੇ ਲੋਕ।
ਸਤਿ ਸ਼੍ਰੀ ਅਕਾਲ ਦੋਸਤੋ, ਕੁਝ ਦਿਨ ਪਹਿਲਾਂ ਇੱਕ ਪੁਲਿਸ ਵਾਲੀ ਬੀਬੀ ਚਿੱਟੇ ਦੇ ਸਮੇਤ ਫੜੀ ਗਈ। ਸਤਾਰਾਂ ਗ੍ਰਾਮ ਚਿੱਟੇ ਦੇ ਨਾਲ ਫੜੀ ਗਈ। ਇਸ ਬੀਬੀ ਦੇ ਕਾਬੂ ਦੇ ਵਿੱਚ ਆਉਣ ਤੋਂ ਬਾਅਦ ਲੋਕ ਉਸ 'ਤੇ ਸਖਤ ਕਾਰਵਾਈ ਦੀਆਂ ਅਤੇ ਉਸ ਦਾ ਘਰ ਬੁਲਡੋਜ਼ਰ ਦੇ ਨਾਲ ਢਾਹੇ ਜਾਣ ਦੀਆਂ ਉਮੀਦਾਂ ਲਾਈ ਬੈਠੇ ਨੇ, ਪਰ ਉੱਥੇ ਹੀ ਇਸ ਮੌਕੇ ਇਸ ਬੀਬੀ ਦੀ ਚੜ੍ਹਾਈ ਦੇਖ ਕੇ ਤੁਹਾਡੀ ਵੀ ਹੈਰਾਨਗੀ ਦੀ ਕੋਈ ਹੱਦ ਨਹੀਂ ਰਹੇਗੀ। ਇਹ ਤਾਂ ਪੁਲਿਸ ਕਸਟਡੀ ਦੇ ਵਿੱਚ ਇਸ ਤਰ੍ਹਾਂ ਦਾ ਵਿਵਹਾਰ ਕਰ ਰਹੀ ਹੈ ਜਿਵੇਂ ਇਹ ਪੁਲਿਸ ਕਸਟਡੀ ਦੇ ਵਿੱਚ ਰਿਮਾਂਡ 'ਤੇ ਨਾ ਗਈ ਹੋਵੇ, ਬਲਕਿ ਇਹ ਨਾਨਕੇ ਛੁੱਟੀਆਂ ਕੱਟਣ ਗਈ ਹੋਵੇ। ਕਿਉਂਕਿ ਤੁਸੀਂ ਆਮ ਤੌਰ 'ਤੇ ਦੇਖਿਆ ਹੀ ਹੋਵੇਗਾ, punjab ਪੁਲਿਸ ਹੀ ਬਹੁਤ ਸਾਰੀਆਂ ਅਜਿਹੀਆਂ ਵੀਡੀਓਜ਼ ਆਪਣੇ ਸੋਸ਼ਲ ਮੀਡੀਆ 'ਤੇ ਪਾਉਂਦੀ ਹੈ ਜਦੋਂ ਕੁਝ ਗੈਰ ਕਾਨੂੰਨੀ ਕੰਮ ਕਰਨ ਵਾਲਿਆਂ ਨੂੰ ਗ੍ਰਿਫਤਾਰ ਕਰਦੀ ਹੈ ਅਤੇ ਉਸ ਤੋਂ ਬਾਅਦ ਜਦੋਂ ਉਹਨਾਂ ਦਾ ਰਿਮਾਂਡ ਲਿਆ ਜਾਂਦਾ ਤਾਂ ਤੁਸੀਂ ਵੀ ਦੇਖਿਆ ਹੋਵੇਗਾ ਉਹਨਾਂ ਦੀ ਚਾਲ ਹੀ ਬਦਲ ਜਾਂਦੀ ਹੈ। ਇਸ ਤਰ੍ਹਾਂ ਦੀ ਉਹਨਾਂ ਦੀ ਪਰੇਡ ਹੋਈ ਹੁੰਦੀ ਹੈ punjab ਪੁਲਿਸ ਦੇ ਡੰਡੇ ਦੇ ਨਾਲ। ਪਰ ਇਸ ਬੀਬੀ ਨੂੰ ਦੇਖ ਕੇ ਤੁਹਾਨੂੰ ਕਿਤੋਂ ਲੱਗਦਾ ਹੈ ਕਿ ਇਸ ਦੇ ਹੱਥ ਵੀ ਲਗਾਇਆ ਹੋਵੇਗਾ? ਤੁਸੀਂ ਆਪ ਹੀ ਦੇਖ ਲਓ, ਇਹ ਤਾਂ ਉੱਚੀ ਅੱਡੀ ਦੇ ਸੈਂਡਲ ਪਾ ਪਾ ਕੇ ਹੁਣ ਅਦਾਲਤ ਦੇ ਵਿੱਚ ਤਰੀਕਾਂ 'ਤੇ ਆਈ ਹੈ। ਵਾਲ ਸਟ੍ਰੇਟ ਕਰਵਾਏ ਹੋਏ ਨੇ, ਕਿਤੋਂ ਲੱਗਦਾ ਹੀ ਨਹੀਂ ਕਿ ਇਹ ਚਿੱਟੇ ਦੇ ਕੇਸ ਦੇ ਵਿੱਚ ਉਹ ਫੜੀ ਗਈ ਬੀਬੀ ਹੈ ਜਿਹੜੀ ਕਿ ਪੂਰੇ punjab ਦੇ ਵਿੱਚ ਇਸ ਸਮੇਂ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਸੋ ਤੁਹਾਡਾ ਕੀ ਕਹਿਣਾ ਇਸ ਬਾਰੇ ਜ਼ਰੂਰ ਕਮੈਂਟ ਕਰਿਓ ਕਿ ਤੁਹਾਨੂੰ ਲੱਗਦਾ ਹੈ ਕਿ ਇਸ 'ਤੇ punjab ਸਰਕਾਰ ਜਾਂ punjab ਪੁਲਿਸ ਕਾਰਵਾਈ ਕਰੂਗੀ? ਜੇਕਰ ਇੱਕ ਕਾਂਸਟੇਬਲ ਬੀਬੀ 'ਤੇ ਇਸ ਤਰ੍ਹਾਂ ਦਾ ਟਰੀਟਮੈਂਟ ਹੋ ਸਕਦਾ ਹੈ ਤਾਂ ਜੋ ਕੱਲ੍ਹ ਇੱਕ ਇੰਸਪੈਕਟਰ ਫੜਿਆ punjab ਪੁਲਿਸ ਦਾ ਨਸ਼ੇ ਦੇ ਨਾਲ, ਉਹਦੇ ਨਾਲ ਤਾਂ ਕੀ ਕਰਨਾ ਉਹ ਤੁਸੀਂ ਆਪ ਜਾਣਦੇ ਹੋ।
ਮਿੱਤਰੋ, ਚਿੱਟੇ ਸਮੇਤ ਫੜੀ ਗਈ ਥਾਰ ਵਾਲੀ ਬੀਬੀ ਦਾ ਬੈਠਣ ਦਾ ਤਰੀਕਾ ਦੇਖੋ ਤੁਸੀਂ, ਕੋਈ ਪਰਵਾਹ ਨਹੀਂ, ਬਿਲਕੁਲ ਐ ਖੜੀ ਨਾਰਮਲ, ਕੋਈ ਡਰ ਨਹੀਂ। ਟੌਰ ਦੇਖੋ, ਵਧੀਆ ਮਹਿੰਗੀ ਜੁੱਤੀ ਪਾਈ ਆ, ਜਿਹੜਾ ਅੱਜ ਕੱਲ੍ਹ ਰਿਵਾਜ ਚੱਲਦਾ ਸਟੇਟ ਸਲਵਾਰਾਂ ਦਾ, ਉਹ ਸੂਟ ਪਾਇਆ। ਅੱਜ ਬੀਬੀ ਨੂੰ ਤੀਜਾ ਚੌਥਾ ਦਿਨ ਆ ਤੇ ਤੀਜਾ ਚੌਥੇ ਸੂਟ ਆ। ਤੇ ਵਾਲ ਸਟੇਟ ਨੇ, ਵਾਲ ਸਟੇਟ ਬਹੁਤ ਬੀਬੀਆਂ ਦੇ ਹੁੰਦੇ ਨੇ, ਪਰ ਜਦੋਂ ਘਰੇ ਕੋਈ ਮਾਹੌਲ ਠੀਕ ਨਾ ਹੋਵੇ, ਕੋਈ ਇਦਾਂ ਦੀ ਗਮੀ ਵਾਲੀ ਗੱਲ ਹੋਵੇ ਤਾਂ ਬੀਬੀਆਂ ਜੂੜਾ ਕਰ ਲੈਂਦੀਆਂ। ਕੋਈ ਜੂੜਾ ਨਹੀਂ ਬਾਈ, ਸਿੱਧੇ ਖੁੱਲੇ ਵਾਲ ਨੇ, ਖੜੇ ਖੜੀ ਦੇਖੋ, ਐਨ ਖੜੀ ਆ ਪੂਰੇ ਨਖਰੇ ਦੇ ਨਾਲ, ਉੱਚੀ ਅੱਡੀ ਵਾਲੀ ਜੁੱਤੀ ਪਾਈ ਆ, ਕੋਈ ਇਹਨੂੰ ਡਰ ਨਹੀਂ। ਪਤਾ ਨਹੀਂ ਤਾਂ ਬੀਬੀ ਹਾਂਡੀ ਇੰਨੀ ਗਈ ਵੀ ਪਹਿਲਾਂ ਵੀ ਇੱਕ ਦੋ ਵਾਰੀ ਇਹ ਇਦਾਂ ਦਾ ਇਹਦੇ ਨਾਲ ਹੋਇਆਗਾ। ਦੇਖੋ, ਪਤਾ ਨਹੀਂ ਡਰ ਹੀ ਹੈ ਨਹੀਂ ਇਹਨੂੰ ਆਪਦੇ ਮਹਿਕਮੇ ਦਾ ਕੋਈ, ਤੇ ਮਸਲਾ ਠੰਡੇ ਬਸਤੇ ਦੇ ਵਿੱਚ ਪੈ ਜਾਊਗਾ, ਕੋਈ ਲੱਗਦਾ ਨਹੀਂ ਇਹਦੇ ਨਾਲ ਸਖਤਾਈ ਵਾਲੀ ਕੋਈ ਗੱਲ ਹੀ ਨਹੀਂ, ਉਹਨੂੰ ਕੋਈ ਪਰਵਾਹ ਹੀ ਹੈ ਨਹੀਂਗੀ। ਆਹ ਦੇਖੋ, ਪੂਰੇ ਨਖਰੇ ਦੇ ਨਾਲ, ਨਖਰਾ ਪੂਰਾ ਉੱਚਾ ਤੇ ਮਹਿੰਗਾ ਸੂਟ ਪਾਇਆ ਹੋਇਆ, ਕੋਈ ਦਿੱਕਤ ਨਹੀਂ, ਖੁੱਲੇ ਵਾਲ ਛੱਡਿਆ, ਵਾਲਾਂ ਦਾ ਜੂੜਾ ਵੀ ਕਰ ਸਕਦੀ ਸੀ ਵੀ ਮੈਂ ਇਹੋ ਜਿਹਾ ਵੀ ਕੀ ਹੋਈ ਜਾਂਦਾ ਤੇ ਮੈਂ ਵਾਲਾਂ ਦਾ ਜੂੜਾ ਕਰ ਲੈਂਦਾ। ਤੁਰਨ ਦਾ ਤਰੀਕਾ ਦੇਖੋ ਤੁਸੀਂ, ਦੇਖੋ ਕੋਈ ਦਿੱਕਤ ਨਹੀਂ, ਇਹ ਤਾਂ ਇੱਦਾਂ ਹੀ ਲੱਗਦਾ ਜਿਵੇਂ ਡਿਊਟੀ ਤੇ ਹੁੰਦੀ ਆ ਜਾਂ ਬਸ ਦੇਖੋ ਐਂ ਜਾਂਦੀ ਆ ਵਾਲ ਲਹਿਰਾਉਂਦੀ, ਕੋਈ ਇਹਨੂੰ ਕੋਈ ਡਰ ਭੈ ਵਾਲੀ ਕੋਈ ਗੱਲ ਹੀ ਹੈ ਨਹੀਂ ਗੀ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿਵੇਂ ਗੱਲਾਂ ਜਿਹੜੀਆਂ ਬਾਹਰ ਆ ਰਹੀਆਂ ਵੀ ਕਿਸੇ ਦਾ ਹੱਥ ਹੈ ਇਹਦੇ ਸਿਰ ਤੇ। ਦੇਖੋ ਆਹ ਜਿਵੇਂ ਆਪਾਂ ਬਾਂਹ ਦੀ ਬੁੱਕਲ ਮਾਰ ਕੇ ਖੜ ਜਾਂਦੇ ਅਕਸਰ, ਦੇਖੋ ਸਿਰ ਹਿਲਾ ਹਿਲਾ ਕੇ ਮੁਲਾਜ਼ਮਾਂ ਨਾਲ ਗੱਲਾਂ ਕਰ ਰਹੀ ਆ, ਹਨਾ। ਕੋਈ ਇਹਨੂੰ ਅਫਸੋਸ ਨਹੀਂ, ਕੋਈ ਡਰ ਨਹੀਂ, ਕੁਛ ਨਹੀਂ, ਕਿਉਂਕਿ ਇਹਨੇ ਪੈਸਾ ਹੀ ਇੰਨਾ ਕਮਾ ਲਿਆ ਵੀ ਇਹਨੂੰ ਕੋਈ ਐ ਨਹੀਂ ਲੱਗਦਾ ਵੀ ਸੌਦਾ ਮਹਿੰਗਾ ਨਹੀਂ, ਕਿਉਂਕਿ ਇਹਨੇ ਮਹੀਨੇ ਵੀਹ ਦਿਨਾਂ ਦੇ ਵਿੱਚ ਇਹਨੂੰ ਇਹਦੇ ਵਕੀਲ ਨੇ ਕਿਹਾ ਭਾਈ ਤੇਰੀ ਜ਼ਮਾਨਤ ਹੋ ਜੂ, ਤੂੰ ਘਰੇ ਆ ਜਾਏਂਗੀ, ਤੇ ਕੋਈ ਕੁਛ ਨਹੀਂ ਨਿਕਲਣਾ ਇਹਦੇ ਵਿੱਚ, ਬਸ ਭੁੱਲ ਜਾਣਗੇ ਲੋਕ।